ਨੀ ਕੁੜੀਏ ਕਿਰਨਾ, ਨੀ ਤੂੰ ਇੱਥੇ ਸਾਰਾ ਦਿਨ ਫੋਨ ਫੜ ਕੇ ਬੈਠੀ ਰਹਿੰਦੀ ਐ, ਕੋਈ ਕੰਮ ਕਰ ਲਿਆ ਕਰ।
ਲੈ, ਅਕੇ ਕੰਮ ਕਰ ਲਿਆ ਕਰ, ਤੇ ਕੰਮ ਕਰਕੇ ਬੈਠੀ ਹੈਗੀ ਆ, ਪੋਚੇ ਪੂਚੇ ਲਾਏ ਪਏ, ਸਾਰਾ ਕੰਮ ਤਾਂ ਨਿਬੇੜਿਆ ਪਿਆ। ਹੁਣ ਜੇ 10 ਮਿੰਟ ਬੈਠ ਗਈ, ਠੰਡਾ ਠੰਡਾ ਫਰਸ਼ ਵਧੀਆ ਲੱਗਿਆ, ਮੈਂ ਬੈਠ ਗਈ।
ਕਿੱਥੇ ਪੋਚੇ ਲਾਏ ਪਏ ਆ? ਗੰਦ ਤਾਂ ਖਿੰਡਿਆ ਪਿਆ ਹੈਗਾ, ਲੀੜੇ ਉਹ ਧੋਣ ਵਾਲੇ ਪਏ ਆ, ਮਸ਼ੀਨ 'ਚ ਪਾਉਣ ਵਾਲੇ।
ਤੂੰ ਹੱਦ ਕਰਦੀ ਆ ਕੁੜੇ, ਮੈਨੂੰ ਤਾਂ ਕਿਸੇ ਪਾਸੇ ਗੰਦ ਦੀਂਹਦਾ ਨਹੀਂ ਹੈ, ਤੈਨੂੰ ਦੀਂਹਦਾ ਤਾਂ ਤੂੰ ਸਾਫ਼ ਕਰ ਦੇ ਫਿਰ।
ਤੈਨੂੰ ਕਿਉਂ ਦੀਂਹਦਾ? ਫੜਾ ਮਾਰ ਖਤਮ।
ਮੇਰੇ ਫੋਨ ਨੂੰ ਨਾ ਹੱਥ ਲਾਈਂ, ਮੇਰੀ ਗੱਲ ਸੁਣ ਲੈ, ਐਵੇਂ ਬਾਹਲੀਆਂ ਗੱਲਾਂ 'ਚ ਕੋਈ ਫਾਇਦਾ ਨਹੀਂ ਹੁੰਦਾਗਾ। ਤੂੰ ਮੈਂ ਤਾਂ ਬੇਇੱਜ਼ਤੀ ਕਰਵਾ ਲੇਂਗੀ, ਚੁੱਪ ਕਰਕੇ ਸਾਈਡ ਤੇ ਹੋ ਕੇ ਬਹਿ ਜਾ ਕਰ।
ਸਾਈਡ ਤੇ ਹੋ ਕੇ ਬਹਿ ਜਾ ਕਰ, ਇਧਰ ਨੂੰ ਅੰਦਰੋਂ ਬਾਹਰ ਵਗ ਜਾ, ਇਹ ਮੇਰੀ ਸੁਭਾਅ ਹੈ।
ਤੇਰੀ ਸੁਭਾਅ ਦਾ ਕਿਉਂ?
ਹਾਂ।
ਤੇਰੀ ਸੁਭਾਅ ਕਾਹਦੇ ਨਾਲ?
ਚੱਲ ਬਾਹਰ ਜਾ
ਵਿਆਹ ਕੇ ਆਈ ਆ ਮੈਂ ਇਸ ਘਰ 'ਚ।
ਆਈ ਤੂੰ ਵਿਆਹ ਕੇ, ਚੱਲ ਖੜੀ ਹੋ, ਚੱਲ।
ਲੈ, ਤੂੰ ਹੱਦ ਕਰਦੀ ਆ।
ਲੈ, ਸਾਰਾ ਕੰਮ ਪਿਆ ਕਰਨ ਵਾਲਾ।
ਮੈਂ ਨਾ ਸਾਰਾ ਕੰਮ ਕਰਕੇ ਫੇਰ ਵਿਹਲੀ ਹੋ ਕੇ ਬੈਠੀ ਆ, ਮੈਂ ਲੱਛਣ ਜਿਹੇ ਬਾਹਲੇ ਕਰਦੇ ਹੁੰਦੇ ਨੇ।
ਚਾਹ ਕਰਕੇ ਲਿਆ, ਚਾਹ ਕਰਕੇ ਦੇ।
ਚਾਹ ਕਰਕੇ ਦੇਗਾ ਮਹਾਰਾਣੀ ਨੂੰ।
ਤੂੰ ਮਹਾਰਾਣੀ ਹੈ?
ਮੈਂ ਤਾਂ ਜਮਾ ਮਹਾਰਾਣੀ ਆ।
ਖੜੀ ਹੋ ਜਾ, ਮੈਂ ਤੈਨੂੰ ਇੱਕ ਵਾਰੀ ਗੱਲ
ਜੇ ਤੂੰ ਮੈਨੂੰ ਪਿਆਰ ਨਾਲ ਕਹਿੰਦੀ ਪੁੱਤ ਚਾਹ ਕਰਕੇ ਲਿਆ ਦੇ, ਫੇਰ ਤਾਂ ਮੈਂ ਲਿਆ ਦਿੰਦੀ। ਅਰੇ ਤੂੰ ਅੜੀਆਂ ਕਰਦੀ ਆ, ਇਹ ਮੈਨੂੰ ਚੰਗਾ ਨਹੀਂ ਲੱਗਦਾ। ਚਾਹ ਕੀ, ਤੈਨੂੰ ਤਾਂ ਪਾਣੀ ਦੀ ਘੁੱਟ ਵੀ ਨਾ ਫੜਾਵਾਂ ਮੈਂ ਇਹੀ ਜਿਹੀ ਨੂੰ।
ਲੈ, ਅੱਛਾ, ਪਿਆਰ ਨਾਲ ਤੈਨੂੰ ਕਿਵੇਂ ਕਹਾਂ?
ਪਿਆਰ ਨਾਲ ਐ ਕਹਿ, ਪੁੱਤ, ਧੀ ਰਾਣੀਏ, ਚਾਹ ਦੀ ਘੁੱਟ ਕਰਕੇ ਲਿਆ ਦੇ, ਫੇਰ ਤਾਂ ਲਿਆ ਦਿੰਦੀ। ਹੁਣ ਇਹ ਲੱਛਣ ਕਰਦੀ ਹੈਗੀ, ਅੱਖ ਛੱਡ ਦੇ ਗੱਲਾਂ ਨੂੰ।
ਧੀ ਰਾਣੀ ਆਖਾਂ ਤੈਨੂੰ?
ਤੇ ਹੋਰ ਹੁਣ?
ਤੂੰ ਮੈਡਮ ਲੱਗੀ ਹੈ ਨਾ ਧੀ ਰਾਣੀ ਕਹਿਣ ਨੂੰ।
ਤੇ ਮੈਡਮਾਂ ਜ਼ਿਆਦਾ ਧੀ ਰਾਣੀ ਕਹਾਉਣ ਜਾਣਾ ਤਾਂ।
ਤੈਨੂੰ ਕੰਮ ਦਾ ਲੱਖਣ ਨਹੀਂ, ਜਿਹੇ ਤੇਰੀ ਮਾਂ ਨੇ ਤੇਰੀ ਮੱਤ ਦਿੱਤੀ ਹੈ ਨਾ, ਉਹੀ ਤੇਰੇ ਵਿੱਚ ਹੈਗੀ।
ਦੇਖ, ਮੇਰੀ ਗੱਲ ਸੁਣ, ਮੇਰੀ ਮਾਂ ਤੱਕ ਨਾ ਜਾ। ਐਵੇਂ ਤੂੰ ਆਵਦੀ ਧੀ ਨੂੰ ਕਿੰਨੀ ਕੁ ਮੱਤ ਦੇ ਕੇ ਤੋਰਿਆਗਾ? ਜਾਣਦੀ ਆ, ਤੇ ਸੱਸ ਰੋਜ਼ ਲਾਉਂਦੀ ਆ ਮੈਨੂੰ ਫੋਨ, ਹੁਣ ਵੀ ਉਸੇ ਦਾ ਫੋਨ ਆ ਕੇ ਹਟਿਆ ਸੀ, ਆ ਤੇਰੀ ਧੀ ਕੀ ਕਰਦੀ ਆ ਕਰਤੂਤਾਂ।
ਬਹਿ ਜਾ, ਬਹਿ ਜਾ, ਜਾ ਕੇ ਨਾ ਟਿਕ ਕੇ।
ਆਵਦੀ ਧੀ ਵੇਲੇ ਲੱਗੀਆਂ ਨਾ ਮਿਰਚਾਂ।
ਮੇਰੀ ਧੀ ਦਾ ਨਾਂ ਲੈ ਤਾਂ ਖਬਰਦਾਰ ਹੀ।
ਆਵਦੀ ਧੀ ਵੇਲੇ ਤਾਂ ਮੱਚ ਗਿਆ ਸਾਰਾ ਕੁਛ, ਗੱਭ ਲਾ ਕੇ ਕੱਢਦੀ ਹੈਗੀ ਹੁਣ ਮੇਰੇ ਉੱਤੇ।
ਤੈਨੂੰ ਤਾਂ ਨਾ ਬੈਠੀ ਨੂੰ ਇੱਥੇ ਦੋ ਤਿੰਨ ਮੋੜੇ ਤੈਨੂੰ ਲੱਤਾਂ।
ਤੂੰ ਮੇਰੀ ਗੱਲ ਸੁਣ ਲੈ, ਲੱਤੋਂ ਫੜ ਕੇ ਥੱਲੇ ਸੁੱਟ ਲੈ, ਉੱਤੇ ਬਹਿ ਜੂ ਇੱਕ ਤੇ ਸਾਹ ਨਹੀਂ ਆਉਣ ਦੇਣਾ ਪੂਰਾ। ਕਰਦੀ ਦੇਖ ਲੱਛਣ ਕੀ ਆ ਲੱਭੂ।